ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਸੇ ਸਚ ਲਾਗੇ ਜੋ ਤੁਧ ਭਾਏ, ਸਦਾ ਸਚ ਸੇਵਹਿ ਸਹਿਜ ਸੁਭਾਏ। ਸੱਚਾ ਸ਼ਬਦ ਸੱਚਾ ਸਾਲਾਹੀ, ਸੱਚਾ ਮੇਲ ਮਿਲਾਵਣਿਆ। ਹਉ ਵਾਰੀ ਜਿਉ ਵਾਰੀ ਸੱਚ ਸਾਲਾਹਣਿਆ। ਸੱਚ ਧਿਆਇਣ ਸੇ ਸੱਚ ਰਾਤੇ, ਸੱਚੇ ਸੱਚ ਸਮਾਵਣਿਆ। ਰਹਾਉ। ਜਹ ਦੇਖਾ ਸੱਚ ਸਭਨੀ ਥਾਈ, ਗੁਰ ਪ੍ਰਸਾਦੀ ਮਨ ਵਸਾਈ। ਤਨ ਸੱਚਾ ਰਸਨਾ ਸੱਚ ਰਾਤੀ, ਸੱਚ ਸੁਣ ਆਖ ਬਖਾਨਣਿਆ। ਮਨਸਾ ਮਾਰ ਸੱਚ ਸਮਾਣੀ, ਇਨ ਮਨ ਡੀਠੀ ਸਭ ਆਵਣ ਜਾਣੀ। ਸਤਿਗੁਰ ਸੇਵੇ ਸਦਾ ਮਨ ਨਿਹਚਲ, ਨਿਜ ਘਰ ਵਾਸਾ ਪਾਵਣਿਆ। ਗੁਰ ਕੈ ਸ਼ਬਦ ਹਿਰਦੈ ਦਿਖਾਇਆ, ਮਾਇਆ ਮੋਹ ਸ਼ਬਦ ਜਲਾਇਆ। ਸੱਚੋ ਸੱਚਾ ਵੇਖ ਸਲਾਹੀ, ਗੁਰ ਸ਼ਬਦੀ ਸੱਚ ਪਾਵਣਿਆ। ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ, ਹਰ ਨਾਮ ਸਮਾਲੇ ਸੇ ਵਡ ਭਾਗੀ। ਸੱਚਾ ਸ਼ਬਦ ਆਪ ਮਲਾਏ, ਸਤ ਸੰਗਤ ਸੱਚ ਗੁਣ ਗਾਵਣਿਆ।
ਲੇਖਾ ਪੜੀਐ ਜੇ ਲੇਖੈ ਵਿੱਚ ਹੋਵੈ, ਉਹ ਅਗਮ ਅਗੋਚਰ ਸ਼ਬਦ ਸ਼ੁੱਧ ਹੋਵੈ। ਅਨਦਿਨ ਸੱਚ ਸ਼ਬਦ ਸਲਾਹੀ, ਹੋਰ ਕੋਇ ਨਾ ਕੀਮਤ ਪਾਵਣਿਆ। ਪੜ ਪੜ ਥਾਕੇ ਸ਼ਾਂਤ ਨਾ ਆਈ, ਤ੍ਰਿਸ਼ਨਾ ਜਾਲੇ ਸ਼ੁੱਧ ਨਾ ਕਾਈ। ਬਿਖ ਬਹਾਜੇ ਬਿਖ ਮੋਹ ਪਿਆਸੇ, ਕੂੜ ਬੋਲ ਬਿਖ ਖਾਵਣਿਆ। ਗੁਰ ਪ੍ਰਸਾਦੀ ਏਕੋ ਜਾਣਾ, ਦੂਜਾ ਮਾਰ ਮਨ ਸੱਚ ਸਮਾਣਾ। ਨਾਨਕ ਏਕੋ ਨਾਮ ਵਰਤੈ ਮਨ ਅੰਤਰ, ਗੁਰ ਸ਼ਬਦੀ ਪਾਵਣਿਆ। ਗੁਰ ਪ੍ਰਸਾਦੀ ਏਕੋ ਜਾਣਾ, ਦੂਜਾ ਮਾਰ ਮਨ ਸੱਚ ਸਮਾਣਾ। ਨਾਨਕ ਏਕੋ ਨਾਮ ਵਰਤੈ ਮਨ ਅੰਤਰ, ਗੁਰ ਪ੍ਰਸਾਦੀ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ 119 ਅਤੇ 120 ਦੇ ਉੱਪਰ ਅੰਕਿਤ ਹੈ। ਗੁਰੂ ਅਮਰਦਾਸ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਹਨ। ਆਓ ਰਹਾਉ ਦੀਆਂ ਪੰਕਤੀਆਂ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਾਹਿਬ ਬਖਸ਼ਿਸ਼ ਕਰ ਰਹੇ ਹਨ, ਹਉ ਵਾਰੀ ਜਿਉ ਵਾਰੀ ਸੱਚ ਸਾਲਾਹਣਿਆ। ਸਾਹਿਬ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਜਿੰਦ ਮੇਰੀ ਕੁਰਬਾਨ ਜਾਂਦੀ ਹੈ। ਹਉ ਵਾਰੀ ਜਿਉ ਵਾਰੀ ਸੱਚ ਸਾਲਾਹਣਿਆ। ਸੱਚ ਕੌਣ ਹੈ? ਆਪਾਂ ਰੋਜ਼ ਪੜ੍ਹਦੇ ਹਾਂ। ਉਹ ਪ੍ਰਮਾਤਮਾ ਜਿਹੜਾ ਸਦਾ ਥਿਰ ਹੈ, ਕਿਉਂਕਿ ਸੰਸਾਰ ਨੂੰ ਬਣਾਉਣ ਵਾਲਾ ਵੀ ਉਹੀ ਹੈ, ਯੁੱਗਾਂ ਤੋਂ ਵੀ ਉਹੀ ਹੈ, ਹੁਣ ਵੀ ਹੈ, ਅਗਾਂਹ ਵੀ ਉਹ ਰਹੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਉ ਵਾਰੀ ਜਿਉ ਵਾਰੀ ਸੱਚ ਸਲਾਹਣਿਆ, ਸੱਚ ਧਿਆਇਣ। ਹੁਣ ਜਿਹੜੇ ਸੱਚ ਨੂੰ ਧਿਆਉਂਦੇ ਹਨ, ਸੇ ਸੱਚ ਰਾਤੇ, ਉਹ ਸੱਚ ਦੇ ਵਿੱਚ ਰੰਗੇ ਜਾਂਦੇ ਹਨ। ਹੁਣ ਇੱਥੇ ਸੱਚ ਉਚਾਰਨ ਵਿੱਚ ਸ਼ਬਦ ਸੱਚ ਹੈ। ਹੁਣ ਇੱਕ ਸੱਚ ਆਇਆ, ਚੱਚੇ ਨੂੰ ਔਂਕੜ ਹੈ, ਇੱਕ ਸੱਚ ਦੇ ਚੱਚੇ ਨੂੰ ਸਿਹਾਰੀ ਹੈ। ਪਹਿਲੇ ਦਾ ਅਰਥ ਹੈ ਕਿ ਸਦਾ ਥਿਰ ਪਰਮਾਤਮਾ, ਤੇ ਸੱਚ ਚੱਚੇ ਨੂੰ ਜਦੋਂ ਸਿਹਾਰੀ ਹੈ ਕਿ ਉਹ ਸੱਚ ਦੇ ਵਿੱਚ ਜਿਹੜੇ ਸੱਚ ਨੂੰ ਧਿਆਉਂਦੇ ਹਨ, ਉਹ ਸੱਚ ਦੇ ਵਿੱਚ ਲੀਨ ਹੋ ਜਾਂਦੇ, ਉਹਦੇ ਵਿੱਚ ਰਤੇ ਜਾਂਦੇ ਹਨ। ਸੱਚ ਧਿਆਇਣ ਸੇ ਸੱਚ ਰਾਤੇ, ਸੱਚੇ ਸੱਚ ਸਮਾਵਣਿਆ ਰਹਾਉ। ਸਤਿਗੁਰੂ ਕਹਿੰਦੇ ਉਹ ਸੱਚ ਵਿੱਚ ਲੱਗਦੇ ਕੌਣ ਹਨ, ਉਹਦੀ ਆਰਾਧਨਾ ਕੌਣ ਕਰਦੇ, ਉਹਦੇ ਨਾਮ ਕੌਣ ਧਿਆਉਂਦੇ ਹਨ। ਸੇ ਸੱਚ ਲਾਗੇ ਜੋ ਤੁਧ ਭਾਏ, ਜਿਹੜੇ ਉਹਨੂੰ ਭਾ ਜਾਂਦੇ ਆ, ਉਹ ਸੱਚ ਵਿੱਚ ਜੁੜ ਜਾਂਦੇ ਆ, ਭਾਵ ਉਹਦੀ ਆਰਾਧਨਾ ਕਰਦੇ ਆ, ਉਹਦੀ ਸੇਵਾ ਭਗਤੀ ਕਰਦੇ ਆ। ਸੇ ਸੱਚ ਲਾਗੇ ਜੋ ਤੁਧ ਭਾਏ, ਸਦਾ ਸੱਚ ਸੇਵੈ। ਉਹ ਸਦਾ ਹੀ ਉਸ ਸੱਚੇ ਨੂੰ ਸੇਵਦੇ ਹਨ, ਭਾਵ ਉਹਦੀ ਆਰਾਧਨਾ ਕਰਦੇ ਆ। ਸਹਿਜ ਸੁਭਾਏ, ਆਤਮਿਕ ਡੋਲਤਾ ਵਿੱਚ ਰਹਿ ਕੇ, ਪਿਆਰ ਦੇ ਵਿੱਚ ਰਹਿ ਕੇ। ਸੱਚਾ ਸ਼ਬਦ ਸੱਚਾ ਸਲਾਹੀ। ਸਤਿਗੁਰੂ ਸਾਨੂੰ ਸੋਝੀ ਦਿੰਦੇ ਆ ਕਿ ਤੁਸੀਂ ਵੀ ਸੱਚੇ ਸ਼ਬਦ ਵਿੱਚ, ਸੱਚਾ ਸ਼ਬਦ ਸੱਚਾ ਸਲਾਹੀ, ਸੱਚੇ ਦੀ ਆਰਾਧਨਾ ਕਰਨੀ ਹੈ ਤੇ ਸੱਚਾ ਮੇਲ ਮਿਲਾਵਣਿਆ, ਫਿਰ ਉਹ ਸੱਚਾ ਜਿਹੜਾ ਹੈ ਆਪਣੇ ਨਾਲ ਮਿਲਾ ਲੈਂਦਾ ਹੈ। ਹਉ ਵਾਰੀ ਜਿਉ ਵਾਰੀ ਸੱਚ ਸਲਾਹਣਿਆ, ਸੱਚ ਧਿਆਇਣ ਸੇ ਸੱਚ ਰਾਤੇ, ਸੱਚੇ ਸੱਚ ਸਮਾਵਣਿਆ ਰਹਾਉ। ਜਹ ਦੇਖਾ ਸੱਚ ਸਭਨੀ ਥਾਈ, ਉਹ ਪ੍ਰਮਾਤਮਾ ਕਿੱਥੇ ਨਹੀਂ ਹੈ। ਕਹਿੰਦੇ ਜਦੋਂ ਉਹਦੀ ਆਰਾਧਨਾ ਕੀਤੀ, ਸਮਝ ਆਈ ਕਿ ਪ੍ਰਮਾਤਮਾ ਸਭ ਜਗ੍ਹਾ ਉਹ ਸਦਾ ਥਿਰ ਪ੍ਰਮਾਤਮਾ ਵਿਆਪਕ ਹੈ।
ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਨਾ ਸਤਿਗੁਰੂ ਜੀ ਦੀ ਬਾਣੀ, ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਹਾ ਭਗਵੰਤ, ਧਰਨ ਮਾਹੇ ਆਕਾਸ਼ ਪਿਆਲ, ਸਰਬ ਲੋਕ ਪੂਰਨ ਪ੍ਰਤਪਾਲ, ਬਨ ਤਿੰਨ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਕਿੱਥੇ ਕਿੱਥੇ ਆ? ਪੌਣ ਪਾਣੀ ਬਸੰਤਰ ਮਾਹੇ, ਚਾਰ ਕੁੰਡ ਤੈ ਦਿਸੇ ਥਮਾਏ, ਤਿਸ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਏ। ਉਸ ਤੋਂ ਬਿਨਾਂ ਕੋਈ ਜਗ੍ਹਾ ਹੈ ਹੀ ਨਹੀਂ। ਜਹ ਦੇਖਾਂ ਸੱਚ ਸਭਨੀ ਥਾਈ, ਗੁਰ ਪ੍ਰਸਾਦੀ ਮਨ ਵਸਾਈ। ਗੁਰੂ ਦੀ ਕਿਰਪਾ ਦੇ ਨਾਲ ਐਸੇ ਸੱਚੇ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕਰੋ। ਤੇ ਜਦੋਂ ਹਿਰਦੇ ਵਿੱਚ ਵਸਾਵਾਂਗੇ, ਮਨ ਦੇ ਵਿੱਚ ਵਸਾਵਾਂਗੇ, ਕੀ ਹੋਏਗਾ? ਤਨ ਸੱਚਾ ਰਸਨਾ ਸੱਚ ਰਾਤੀ। ਉਹਨਾਂ ਦਾ ਸਰੀਰ ਵੀ, ਭਾਵ ਉਹਨਾਂ ਦੇ ਸਰੀਰ ਵਿੱਚ ਵੀ ਸੱਚਾ ਹੈ, ਰਸਨਾ ਤੇ ਵੀ ਸੱਚਾ ਹੈ। ਤਨ ਸੱਚਾ ਰਸਨਾ ਸੱਚ ਰਾਤੀ, ਸੱਚ ਸੁਣ, ਸੱਚ ਨੂੰ ਸੁਣਦੇ ਆ, ਆਖ ਬਖਾਨਣਿਆ, ਤੇ ਫਿਰ ਲੋਕਾਂ ਨੂੰ ਵੀ ਆਖ ਕੇ ਦੱਸਦੇ ਹਨ। ਮਨਸਾ ਮਾਰ ਸੱਚ ਸਮਾਣੀ। ਮਨਸਾ ਕਹਿੰਦੇ ਜਿਹੜੇ ਸਾਡੇ ਅੰਦਰ ਨਾ ਫੁਰਨੇ ਉੱਠਦੇ ਆ, ਮਨ ਦੇ ਵਿੱਚ ਸੰਕਲਪ ਤੇ ਵਿਕਲਪ ਉੱਠਦੇ ਆ, ਉਹਨੂੰ ਮਨਸਾ ਕਿਹਾ ਜਾਂਦਾ। ਤੇ ਜਿਹੜੇ ਇਹਨਾਂ ਸੰਕਲਪ ਤੇ ਵਿਕਲਪ ਭਾਵ ਇਹਨਾਂ ਫੁਰਨਿਆਂ ਨੂੰ ਮਾਰ ਲੈਂਦੇ ਆ, ਮਨਸਾ ਮਾਰ ਸੱਚ ਸਮਾਣੀ, ਉਹ ਸੱਚ ਵਿੱਚ ਸਮਾ ਜਾਂਦੇ ਹਨ, ਲੀਨ ਹੋ ਜਾਂਦੇ ਹਨ। ਇਨ ਮਨ ਡੀਠੀ ਸਭ ਆਵਣ ਜਾਣੀ। ਫਿਰ ਇਹ ਮਨ ਦੇ ਵਿੱਚ ਸਮਝ ਆ ਜਾਂਦੀ ਆ ਕਿ ਜਿੰਨੀ ਸ੍ਰਿਸ਼ਟੀ ਆ ਸਾਰੀ ਆਉਣ ਜਾਣ ਵਾਲੀ ਹੈ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਨ ਮਨ ਡਿਠੀ ਸਭ ਆਵਣ ਜਾਣੀ, ਸਤਿਗੁਰ ਸੇਵੇ ਸਦਾ ਮਨ ਨਿਹਚਲ। ਉਹ ਨਿਹਚਲ ਹੈ, ਚਲਾਏਵਾਨ ਨਹੀਂ ਹੈ, ਸਦਾ ਥਿਰ ਹੈ। ਸਤਿਗੁਰ ਸੇਵੇ ਸਦਾ ਮਨ ਨਿਹਚਲ। ਤੇ ਜਿਹੜਾ ਉਹਦੀ ਆਰਾਧਨਾ ਕਰਦਾ ਉਹ ਮਨ ਵੀ ਟਿਕ ਜਾਂਦਾ, ਨਹੀਂ ਤਾਂ ਮਨ ਦੌੜਦਾ। ਮਨ ਦੀ ਬਹੁਤ ਸਪੀਡ ਹੈ। ਗੁਰੂ ਸਾਹਿਬ ਕਹਿੰਦੇ ਮਨ ਦਹਿ ਦਿਸ ਧਾਵੈ, ਦਸੀ ਪਾਸੀ ਦੌੜਦਾ। ਜਦੋਂ ਹੁਣ ਮੈਂ ਸ਼ਬਦ ਦੀ ਵਿਚਾਰ ਕਰ ਰਿਹਾ, ਮੇਰਾ ਮਨ ਵੀ ਕੋਈ ਨਾ ਕੁਝ ਸੋਚ ਰਿਹਾ ਹੈ। ਤੁਸੀਂ ਬੈਠੇ ਹੋ, ਤੁਹਾਡੇ ਮਨ ਦੇ ਵਿੱਚ ਵੀ ਕੁਝ ਚੱਲ ਰਿਹਾ। ਪਰ ਜਦੋਂ ਇਹਨੂੰ ਟਿਕ ਜਾਂਦਾ ਹੈ, ਮਨ ਦੇ ਵਿੱਚ ਟਿਕਾਊ ਆਉਂਦਾ ਹੈ। ਇਸੇ ਕਰਕੇ ਸਤਿਗੁਰੂ ਨੇ ਮਨ ਨੂੰ ਸੰਬੋਧਨ ਕੀਤਾ, ਕਹਿੰਦੇ ਮਨ ਤੂੰ ਬਾਹਰ ਜਾਣ ਦਾ ਯਤਨ ਨਾ ਕਰ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ। ਤੇ ਜਦੋਂ ਉਹਦੇ ਨਾਲ ਰਹੇਗਾ ਨਾ, ਹਰੀ ਦੇ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰ। ਤੇ ਕਦੋਂ ਟਿਕਦਾ? ਕਹਿੰਦੇ ਸਤਿਗੁਰ ਸੇਵੇ ਸਦਾ ਮਨ ਨਿਹਚਲ, ਨਿਜ ਘਰ ਵਾਸਾ ਪਾਵਣਿਆ। ਉਹ ਨਿਜ ਘਰ ਦੇ ਵਿੱਚ ਟਿਕ ਜਾਂਦਾ, ਜਿਹਨੂੰ ਆਪਾਂ ਕਹਿੰਦੇ ਥਿਰ ਘਰ ਬਹਿਸੋ ਹਰ ਜਨ ਪਿਆ। ਸਤਿਗੁਰੂ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਬੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ, ਮਨ ਰੇ ਥਿਰ ਰਹੋ, ਟਿਕਾਊ ਦੇ ਵਿੱਚ ਆ ਜਾਓ। ਬਾਹਰ ਕਤ ਜਾਈ ਜੀ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ। ਗੁਰ ਕੈ ਸ਼ਬਦ ਹਿਰਦੈ ਦਿਖਾਇਆ। ਜਦੋਂ ਅਸੀਂ ਗੁਰੂ ਦੇ ਸ਼ਬਦ ਵਿੱਚ ਜੁੜਾਂਗੇ ਤੇ ਗੁਰੂ ਦਾ ਸ਼ਬਦ ਜਿਹੜਾ ਪ੍ਰਮਾਤਮਾ ਸਾਡੇ ਹਿਰਦੇ ਵਿੱਚ ਦਿਖਾ ਦਿੰਦਾ। ਗੁਰ ਕਾ ਸ਼ਬਦ ਹਿਰਦੈ ਦਿਖਾਇਆ, ਮਾਇਆ ਮੋਹ ਸ਼ਬਦ ਜਲਾਇਆ। ਜਿਹੜੇ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਮਨੁੱਖ ਪ੍ਰਮਾਤਮਾ ਤੋਂ ਦੂਰ ਹੋ ਜਾਂਦਾ, ਟੁੱਟ ਜਾਂਦਾ ਹੈ, ਉਸ ਮੋਹ ਨੂੰ ਸ਼ਬਦ ਦੇ ਨਾਲ ਸਾੜ ਦਿੱਤਾ ਹੈ। ਮਾਇਆ ਮੋਹ ਸ਼ਬਦ ਜਲਾਇਆ, ਸੱਚੋ ਸੱਚਾ ਵੇਖ ਸਲਾਹੀ, ਗੁਰ ਸ਼ਬਦੀ ਸੱਚ ਪਾਵਣਿਆ। ਸੱਚੋ ਸੱਚਾ ਵੇਖ ਸਲਾਹੀ, ਜਦੋਂ ਉਹਦੇ ਸਦਾ ਥਿਰ ਪਰਮੇਸ਼ਰ ਨੂੰ ਸਲਾਹੁੰਦਾ ਹੈ ਤੇ ਗੁਰੂ ਦੇ ਸ਼ਬਦ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ। ਜਿਹੜੇ ਸੱਚ ਵਿੱਚ ਰਤ ਜਾਂਦੇ ਆ, ਉਹਦੇ ਨਾਲ ਇੱਕ ਮਿੱਕ ਹੋ ਜਾਂਦੇ ਆ, ਉਹਨਾਂ ਦੀ ਸੁਰਤ ਜਿਹੜੀ ਆ ਨਾ, ਧਿਆਨ ਜਿਹੜਾ ਹੈ ਸੱਚਾ ਹੈ। ਹੁਣ ਇਹਦਾ ਮਤਲਬ ਹੈ ਕਿ ਝੂਠਾ ਧਿਆਨ ਵੀ ਹੁੰਦਾ ਹੈ। ਝੂਠਾ ਧਿਆਨ ਕੀ ਹੁੰਦਾ ਕਿ ਮੈਂ ਪਾਠ ਵੀ ਕਰਾਂਗਾ ਤੇ ਮੈਂ ਗੱਲਾਂ ਵੀ ਕਰ ਲੈਂਦਾ, ਧਿਆਨ ਵੀ ਰੱਖਦਾ। ਪਰ ਸਤਿਗੁਰੂ ਕਹਿੰਦੇ ਜਦੋਂ ਸੁਰਤ ਜੁੜਦੀ ਹੈ ਨਾ, ਤੇ ਆਪਣਾ ਤਾਂ ਇਤਿਹਾਸ ਇਦਾਂ ਦਾ ਸਾਧ ਸੰਗਤ ਜੀ, ਤੱਤੀ ਤਵੀ ਤੇ ਬੈਠ ਕੇ ਗੁਰੂ ਅਰਜਨ ਸਾਹਿਬ ਜੀ ਸਮਝਾਉਂਦੇ ਆ ਵੀ ਧਿਆਨ ਇੱਥੇ ਵੀ ਲੱਗ ਸਕਦਾ ਹੈ।
ਤੇ ਧਿਆਨ ਸੀ ਤਾਂ ਹੀ ਕਹਿ ਰਹੇ ਆ ਨਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਧਿਆਨ ਸੀ ਨਾ ਹੁਣ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦਾ ਧਿਆਨ ਸੀ ਨਾ ਉੱਥੇ ਹੀ, ਗੁਰੂ ਦੇ ਚਰਨਾਂ ਵਿੱਚ ਧਿਆਨ ਹੈ, ਸੱਚੀ ਲਿਵ ਹੈ। ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਭਾਈ ਸੰਸਾਰ ਦੇ ਵਿੱਚ ਆਉਂਦੇ ਆ, ਇਹ ਜਿਹੜਾ ਧਿਆਨ ਹੈ ਮਨੁੱਖ ਦਾ ਭਟਕਦਾ ਹੈ, ਇਹ ਜਦੋਂ ਜੁੜ ਜਾਂਦਾ ਨਾ, ਉਦਣ ਪ੍ਰਮਾਤਮਾ ਦੀ ਪ੍ਰਾਪਤੀ ਹੈ। ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ, ਉਹ ਸੱਚੀ ਸੁਰਤ ਲੱਗ ਜਾਂਦੀ, ਉਹਨਾਂ ਦਾ ਸੱਚਾ ਧਿਆਨ ਲੱਗਦਾ। ਇੱਕ ਵਾਰੀ ਨਾ ਇੱਕ ਫਕੀਰ ਨਮਾਜ਼ ਪੜ੍ਹ ਰਿਹਾ ਸੀ ਤੇ ਉਧਰ ਮਜਨੂ ਜਿਹੜਾ ਸੀ ਨਾ, ਲੈਲਾ ਦੇ ਪਿਆਰ ਦੇ ਵਿੱਚ ਭੱਜਿਆ ਹੀ ਜਾ ਰਿਹਾ ਸੀ। ਲੈਲਾ ਲੈਲਾ ਕਰਦਾ ਭੱਜ ਰਿਹਾ ਸੀ। ਉਹਨੂੰ ਪਤਾ ਨਹੀਂ ਲੱਗਾ ਕਿ ਉੱਥੇ ਕੋਈ ਫਕੀਰ ਭਗਤੀ ਕਰ ਰਿਹਾ, ਨਮਾਜ਼ ਪੜ੍ਹ ਰਿਹਾ। ਤੇ ਜਦੋਂ ਉਹ ਦੌੜ ਕੇ ਅੱਗੇ ਦੀ ਨਿਕਲ ਗਿਆ ਤੇ ਉਹ ਫਕੀਰ ਉਹਨੂੰ ਗਾਲਾਂ ਕੱਢਣ ਲੱਗ ਗਿਆ। ਕਹਿਣ ਲੱਗਾ ਤੈਨੂੰ ਦਿਖਦਾ ਨਹੀਂ ਮੈਂ ਨਮਾਜ਼ ਪੜ੍ਹ ਰਿਹਾ, ਤੂੰ ਕਾਫਰ ਹੈ, ਤੂੰ ਮੇਰੀ ਨਮਾਜ਼ ਦੇ ਵਿੱਚ ਵਿਘਨ ਪਾ ਦਿੱਤਾ। ਤੇ ਮਜਨੂ ਨੇ ਆਖਿਆ ਸੀ, ਕਹਿਣ ਲੱਗਾ ਮੈਂ ਪਹਿਲਾਂ ਤਾਂ ਮਾਫੀ ਮੰਗਦਾ ਤੁਹਾਡੇ ਤੋਂ, ਮੇਰਾ ਧਿਆਨ ਨਹੀਂ ਸੀ, ਮੇਰਾ ਧਿਆਨ ਸੀ ਇੱਕ ਦੁਨਿਆਵੀ ਪਿਆਰ ਦੇ ਵਿੱਚ, ਮੈਨੂੰ ਨਹੀਂ ਪਤਾ ਲੱਗਾ ਵੀ ਤੁਸੀਂ ਇੱਥੇ ਬੈਠੇ ਹੋ, ਪਰ ਸਦਕੇ ਜਾਵਾਂ ਤੁਹਾਡੇ ਤੋਂ, ਮੈਂ ਤਾਂ ਇੱਕ ਦੁਨਿਆਵੀ ਪਿਆਰ ਦੇ ਵਿੱਚ ਇੰਨਾ ਧਿਆਨ ਮੇਰਾ ਉਧਰ ਸੀ, ਮੈਨੂੰ ਨਹੀਂ ਪਤਾ ਲੱਗਾ ਤੁਸੀਂ ਤਾਂ ਰੱਬ ਦੀ ਬੰਦਗੀ ਵਿੱਚ ਬੈਠੇ ਸੀ, ਰੱਬ ਦੇ ਧਿਆਨ ਵਿੱਚ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਬੰਦਾ ਅੱਗੇ ਨਿਕਲ ਗਿਆ? ਵੀ ਤੁਸੀਂ ਫਿਰ ਢੋਂਗ ਕਰਦੇ ਹੋ, ਧਿਆਨ ਤੁਹਾਡਾ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਭਾਈ ਅੱਜ ਜਿੱਦਾਂ ਨਾ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਹਰਿਦੁਆਰ ਦੀ ਧਰਤੀ ਤੋਂ ਸਾਧੂ ਮਿਲਿਆ ਸੀ ਤੇ ਮਰਦਾਨਾ ਜੀ ਵੀ ਬਹਿ ਕੇ ਸਾਹਮਣੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਸੰਗਤ ਲੋਕ ਵੀ ਬੈਠੇ ਆ। ਉਹਨੇ ਸਾਹਮਣੇ ਨਾ ਇੱਕ ਲੋਟਾ ਰੱਖਿਆ ਸੀ, ਲੋਟੇ ਦੇ ਵਿੱਚ ਲੋਕ ਪੈਸੇ ਪਾਉਂਦੇ ਸੀ। ਹੁਣ ਉਹ ਕੀ ਕਰਦਾ ਸੀ, ਅੰਗੂਠੇ ਦੇ ਨਾਲ ਆਪਣੇ ਨੱਕ ਨੂੰ ਫੜਦਾ ਸੀ, ਇਦਾਂ ਕਰਦਾ ਸੀ ਤੇ ਕਹਿੰਦਾ ਮੈਨੂੰ ਤਿੰਨ ਲੋਕਾਂ ਦੀ ਸੋਝੀ ਆ ਗਈ, ਮੈਨੂੰ ਤਿੰਨ ਲੋਕਾਂ ਦੀ ਸੋਝੀ ਹੈ, ਆਓ ਤੁਹਾਨੂੰ ਮੈਂ ਸਵਰਗ ਦਿਖਾ ਦਿਆਂਗਾ। ਤੇ ਗੁਰੂ ਸਾਹਿਬ ਜੀ ਨੇ ਇਸ਼ਾਰਾ ਕੀਤਾ, ਮਰਦਾਨੇ ਏਦਾਂ ਕਰ, ਲੋਟਾ ਚੁੱਕ ਕੇ ਨਾ ਇਹਦੇ ਪਿੱਛੇ ਰੱਖਿਆ। ਮਰਦਾਨਾ ਜੀ ਗੁਰੂ ਸਾਹਿਬ ਦਾ ਹੁਕਮ ਮੰਨਿਆ ਤੇ ਲੋਟਾ ਪਿੱਛੇ ਰੱਖ ਦਿੱਤਾ।
ਤੇ ਜਦੋਂ ਉਹਦੀ ਅੱਖ ਖੁੱਲੀ ਹੈ ਤਾਂ ਉਹ ਧਿਆਨ ਹੈ ਹੀ ਨਹੀਂ ਸੀ ਨਾ, ਉਹਦਾ ਧਿਆਨ ਤਾਂ ਉੱਧਰ ਹੀ ਸੀ। ਤੇ ਉਹਨੇ ਤਾਂ ਦੁਹਾਈ ਪਾਤੀ ਵੀ ਮੇਰੀ ਗੋਲਕ ਕਿੱਥੇ ਚਲੇ ਗਈ, ਕਿ ਉਹ ਪੈਸੇ ਵਾਸਤੇ ਕਰ ਰਿਹਾ ਸੀ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਤੂੰ ਹੁਣੇ ਕਹਿ ਰਿਹਾ ਸੀ ਨਾ ਵੀ ਤਿੰਨ ਲੋਕਾਂ ਦੀ ਸੋਝੀ ਆ ਮੈਨੂੰ, ਤੇ ਇਹ ਦੱਸ ਦੇ ਵੀ ਲੋਟਾ ਕਿੱਥੇ ਆ। ਸ਼ਬਦ ਆਉਂਦਾ ਬਾਣੀ ਦੇ ਵਿੱਚ, ਆਟ ਸੇਤੀ ਨਾਕ ਪਕੜੈ ਸੂਝ ਤੇ ਤਿੰਨ ਲੋ। ਵੀ ਤਿੰਨ ਲੋਕਾਂ ਦੀ ਤੈਨੂੰ ਸੋਝੀ, ਆਟ ਸੇਤੀ ਨਾਕ ਪਕੜੇ ਸੂਝ ਤੇ ਤਿੰਨ ਲੋ, ਮਗਰ ਪਾਛੇ ਕਛੂ ਨਾ ਸੂਝੇ ਇਹ ਪਦਮ ਅਲੋ। ਵੀ ਪਿੱਛੇ ਕੀ ਪਿਆ ਉਹਦੀ ਸੋਝੀ ਕੋਈ ਨਹੀਂ ਹੈ। ਮੈਂ ਕੱਲ ਵੀ ਜਿਹੜੀ ਬੇਨਤੀ ਕੀਤੀ ਸੀ, ਇਹ ਘਟਨਾਵਾਂ ਆਮ ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਘਟਦੀਆਂ ਆ। ਜਿਹੜੇ ਨਕਲੀ ਬਾਬੇ ਘੁੰਮਦੇ ਫਿਰਦੇ ਆ, ਲੋਕਾਂ ਦੀ ਵੀ ਅੰਨੀ ਸ਼ਰਧਾ ਹੈ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਇੰਨੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਹੈ ਜਿੰਨੀ ਉਹ ਚਿੱਟੇ ਕੱਪੜਿਆਂ ਵਾਲੇ ਉੱਪਰ ਰੱਖਦੇ। ਉਹਨਾਂ ਨੇ ਬਾਬੇ ਨੂੰ ਬੁਲਾ ਲਿਆ, ਕਹਿੰਦੇ ਜੀ ਖੇਤਾਂ ਵਿੱਚ ਬੋਰ ਕਰਨਾ, ਤੁਸੀਂ ਦੱਸੋ ਕਿੱਥੇ ਬੋਰ ਕਰੀਏ, ਪਾਣੀ ਕਿੱਥੇ ਨਿਕਲੇਗਾ। ਬਾਬਾ ਚਲਾ ਗਿਆ, ਖੇਤਾਂ ਵਿੱਚ ਪਹੁੰਚਦਾ, ਪਰ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਉਹਨਾਂ ਦਾ ਵੱਡਾ ਪੁੱਤਰ ਸੀ, ਉਹ ਕਿਤੇ ਗੁਰਮਤਿ ਦੀਆਂ ਕਲਾਸਾਂ ਪੜ੍ਹਦਾ ਸੀ। ਤੇ ਉਹਨੇ ਆਪਣੀ ਘਰ ਵਾਲੀ ਨੂੰ ਵੀ ਸਮਝਾ ਦਿੱਤਾ ਵੀ ਅੱਜ ਆ ਬਾਬੇ ਦਾ ਪੋਲ ਖੋਲ ਦਿੰਦੇ ਆ। ਹੁਣ ਬਾਬਾ ਜਿਹੜਾ ਨਾਟਕ ਕਰਦਾ ਪਿਆ, ਖੇਤ ਵਿੱਚ ਚਲਾ ਗਿਆ, ਇੱਕ ਜਗ੍ਹਾ ਟੱਕ ਲਾਇਆ, ਕਹਿੰਦਾ ਇੱਥੇ ਵੀ ਨਹੀਂ ਪਾਣੀ ਆਉਣਾ, ਇੱਥੇ ਵੀ ਨਹੀਂ ਆਉਣਾ, ਇੱਥੇ ਪਾਣੀ ਆਏਗਾ, ਇੱਥੇ ਪਾਣੀ ਆ ਜਾਏਗਾ, ਇਹ 250 ਫੁੱਟ ਤੇ ਤੁਹਾਨੂੰ ਪਾਣੀ ਨਿਕਲੇਗਾ। ਚਲੋ ਬਾਬਾ ਜੀ ਪ੍ਰਸ਼ਾਦਾ ਛਕੋ, ਘਰ ਚਲੇ ਗਏ। ਤੇ ਉਹ ਨੌਜਵਾਨ ਉਸ ਪਰਿਵਾਰ ਦਾ ਵੱਡਾ ਪੁੱਤਰ, ਉਹ ਕਹਿਣ ਲੱਗਾ ਮੈਂ ਅੱਜ ਬਾਬਾ ਜੀ ਨੂੰ ਪ੍ਰਸ਼ਾਦਾ ਮੈਂ ਛਕਾਊਂਗਾ। ਉਹ ਬੜੇ ਖੁਸ਼ ਹੋ ਗਏ, ਦੇਖੋ ਤੇਰਾ ਬਾਬਾ ਜੀ ਨੇ ਤੇਰਾ ਮਨ ਵੀ ਫੇਰ ਦਿੱਤਾ। ਦੀਆਂ ਬਹੁਤ ਗੱਲਾਂ ਕਰਦੇ ਪੰਜਾਬ 'ਚ, ਤੇਰਾ ਮਨ ਵੀ ਬਾਬਾ ਜੀ ਨੇ ਫੇਰ ਦਿੱਤਾ, ਕਿਰਪਾ ਹੋ ਗਈ ਬਾਬਾ ਜੀ ਦੀ ਤੇਰੇ ਉੱਪਰ ਵੀ, ਵੀ ਇਹ ਸੇਵਾ ਕਰ ਰਿਹਾ ਬਾਬਾ ਜੀ ਦੀ। ਤੇ ਜਦੋਂ ਰੋਟੀ ਖਿਲਾ ਦਿੱਤੀ ਨਾ, ਖੀਰ ਲੈ ਕੇ ਆਇਆ, ਖੀਰ ਦਾ ਕੌਲਾ ਭਰਿਆ ਹੋਇਆ, ਤੇ ਖੀਰ ਲਿਆ ਕੇ ਰੱਖ ਦਿੱਤੀ। ਤੇ ਬਾਬਾ ਕਹਿੰਦਾ, ਜਦੋਂ ਚਮਚਾ ਲਾਇਆ ਨਾ, ਬਾਬਾ ਕਹਿੰਦਾ ਇਹਦੇ ਵਿੱਚ ਖੰਡ ਹੀ ਨਹੀਂ ਪਾਈ, ਇਹਦੇ ਵਿੱਚ ਖੰਡ ਨਹੀਂ ਪਾਈ। ਕਹਿੰਦਾ ਬਾਬਾ ਜੀ ਪਾਈ ਆ। ਕਹਿੰਦਾ ਫਿੱਕੀ ਆ। ਕਹਿੰਦਾ ਬਾਬਾ ਜੀ ਖੰਡ ਪਾਈ ਆ। ਕਹਿੰਦਾ ਫਿੱਕੀ ਆ। ਘਰ ਦੇ ਕਹਿੰਦੇ ਬਾਬਾ ਜੀ ਨਾਲ ਬਹਿਸ ਨਹੀਂ ਕਰੀਦੀ ਹੁੰਦੀ, ਆਵੇਂ ਕਹਿਣ ਲੱਗ ਜਾਂਦੇ, ਬਾਬਾ ਜੀ ਨਾਲ ਬਹਿਸ ਨਹੀਂ ਕਰਨੀ। ਉਹ ਕਹਿਣ ਲੱਗਾ ਪਾਈ ਆ ਖੰਡ। ਕਹਿੰਦਾ ਨਹੀਂ ਪਾਈ। ਬਾਬਾ ਕਹਿੰਦਾ ਨਹੀਂ ਪਾਈ। ਕਹਿੰਦਾ ਜੀ ਵੱਡੀ ਵੱਡੀ ਪਲੇਟ ਲਿਆਂਦੀ, ਉਹ ਖੀਰ ਦੀ ਕੌਲੀ ਪਲੇਟ ਵਿੱਚ ਮੁੱਧੀ ਮਾਰੀ, ਖੀਰ ਥੱਲੇ ਖੰਡ ਉੱਪਰ, ਕਿਉਂਕਿ ਖੰਡ ਥੱਲੇ ਪਾਈ ਸੀ, ਉੱਪਰ ਖੀਰ ਪਾਈ ਸੀ। ਆ ਬਾਬਾ ਜੀ ਖੰਡ ਹੈ ਨਾ ਥੱਲੇ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਤੇ ਜਿਸ ਬਾਬੇ ਨੂੰ 2.5 ਇੰਚ ਦੀ ਕੌਲੀ ਵਿੱਚ ਖੰਡ ਨਹੀਂ ਦਿਖਦੀ, ਉਹ 250 ਫੁੱਟ ਤੇ ਪਾਣੀ ਦੇਖ ਰਿਹਾ।
ਉਹਨੂੰ ਇਹ ਨਹੀਂ ਪਤਾ ਵੀ ਖੰਡ ਇਹਦੇ ਕੌਲੀ ਵਿੱਚ ਖੰਡ ਹੈ, 2.5 ਇੰਚ ਦੀ ਕੌਲੀ ਆ ਤੇ ਇਹਦੇ ਵਿੱਚ ਖੰਡ ਨਹੀਂ ਦਿਖਦੀ ਤੇ ਉਹਨੂੰ ਪਾਣੀ ਦਿਖ ਗਿਆ ਧਰਤੀ ਵਿੱਚ 250 ਫੁੱਟ ਤੇ। ਇੱਦਾਂ ਦੇ ਬਹੁਤ ਹੈ, ਪਰ ਧਿਆਨ ਜਿਹੜਾ ਉਹਨਾਂ ਦਾ ਹੋਰ ਪਾਸੇ, ਧਿਆਨ ਸਿਰਫ ਹੁੰਦਾ ਕਿ ਉਹ ਬਹੁਤ ਵੱਡਾ ਆਪਣਾ ਸਿਸਟਮ ਤਿਆਰ ਕਰ ਲੈਂਦੇ। ਤੇ ਸਤਿਗੁਰੂ ਕਹਿੰਦੇ ਭਾਈ ਉਹ ਲੋਕ ਆ ਜਿਹੜੇ ਲੋਕਾਂ ਨੂੰ ਲੁੱਟਦੇ ਆ, ਸੰਸਾਰ ਦਾ ਸ਼ੋਸ਼ਣ ਕਰਦੇ ਆ ਲੋਕਾਂ ਦਾ, ਜਿਹੜੇ ਲੋਕ ਅੰਧ ਭਗਤ ਬਣ ਜਾਂਦੇ ਆ। ਤੇ ਅੱਜ ਕੱਲ੍ਹ ਦੇ ਸਾਡੇ ਜਿਹੜੇ ਰਾਜਨੇਤਾ ਉਹੀ ਭਗਵਾਨ ਬਣੀ ਫਿਰਦੇ ਆ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਜੋ ਸੱਚ ਰਾਤੇ ਤਿਨ ਸੱਚੀ ਲਿਵ ਲਾਗੀ, ਹਰ ਨਾਮ ਸਮਾਲੇ ਸੇ ਵੱਡ ਭਾਗੀ। ਤੇ ਜਿਹੜੇ ਨਾਮ ਦੀ ਸੰਭਾਲ ਕਰਦੇ, ਸੰਭਾਲਣਾ ਮਤਲਬ ਜਿਹੜੇ ਯਾਦ ਕਰਦੇ ਆ, ਹਰ ਨਾਮ ਸਮਾਲੇ ਸੇ ਵੱਡ ਭਾਗੀ, ਵੱਡੇ ਭਾਗਾਂ ਵਾਲੇ ਆ। ਸੱਚਾ ਸ਼ਬਦ ਆਪ ਮਿਲਾਏ, ਸਤ ਸੰਗਤ ਸੱਚ ਗੁਣ ਗਾਵਣਿਆ। ਜਦੋਂ ਅਸੀਂ ਸੱਚੇ ਸ਼ਬਦ ਵਿੱਚ ਜੁੜਦੇ ਹਾਂ, ਸਤਿਗੁਰੂ ਆਪ ਕਿਰਪਾ ਕਰਕੇ ਸਤ ਸੰਗਤ ਵਿੱਚ ਬੁਲਾਉਂਦੇ ਆ। ਤੇ ਸੰਗਤ ਵਿੱਚ ਕੀ ਕਰਨਾ? ਸਤ ਸੰਗਤ ਸੱਚ ਗੁਣ ਗਾਵਣ। ਲੇਖਾ ਪੜ੍ਹੀਏ ਜੇ ਲੇਖੇ ਵਿੱਚ ਹੋਵੇ। ਅਸੀਂ ਤਾਂ ਗਿਣਤੀਆਂ ਕਰੀਏ ਕਿ ਉਹ ਰੱਬ ਗਿਣਤੀ ਕਰਕੇ ਕਿਤੇ ਮਿਲ ਜਾਏਗਾ, ਹੈ ਨਾ। ਬਾਬੇ ਕਹਿੰਦੇ ਲਓ ਜੀ ਇੰਨੇ ਪਾਠ ਕਰੋ, ਇੰਨੀਆਂ ਮਾਲਾ ਜਪੋ, ਤੇ ਉਹ ਲੇਖੇ ਵਿੱਚ ਨਹੀਂ ਹੈ। ਲੇਖਾ ਹੋਏ ਤਾਂ ਲਿਖੀਏ, ਲੇਖੇ ਹੋਏ ਵਿਨਾਸ਼, ਨਾਨਕ ਵੱਡਾ ਆਖੀਏ ਆਪੇ ਜਾਣੇ ਆਪ। ਤੇ ਉਹ ਗਿਣਤੀ ਧਿਆਨ ਤਾਂ ਗਿਣਤੀ ਵਿੱਚ ਨਾ, ਇੱਕ ਪਾਠ ਹੋ ਗਿਆ, 3 ਹੋ ਗਏ, 7 ਹੋ ਗਏ, 12 ਹੋ ਗਏ, 13 ਹੁਣ 21 ਹੋ ਗਏ, ਅੱਜ ਕੰਮ ਵਧੀਆ ਹੋ ਗਿਆ। ਤੇ ਬਾਬਾ ਜੀ ਨੇ ਜੋ ਕਿਹਾ ਸੀ, ਬਾਬਾ ਜੀ ਨੇ ਫਿਰ ਅੰਮ੍ਰਿਤਸਰ ਅਰਦਾਸ ਕਰਨੀ ਹੈ। ਤੇ ਸਤਿਗੁਰ ਕਹਿੰਦੇ ਉਹ ਲੇਖੇ ਵਿੱਚ ਤਾਂ ਹੈ ਹੀ ਨਹੀਂ। ਲੇਖਾ ਪੜ੍ਹੀਏ ਜੇ ਲੇਖੇ ਵਿੱਚ ਹੋਵੇ, ਉਹ ਲੇਖੇ ਵਿੱਚ ਤਾਂ ਹੈ ਹੀ ਨਹੀਂ। ਉਹ ਅਗਮ ਅਗੋਚਰ ਸ਼ਬਦ ਸ਼ੁੱਧ ਹੋਵੇ, ਉਹ ਤਾਂ ਅਗੰਮ ਹੈ। ਅਗੰਮ ਮਤਲਬ ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਸਾਡੀ ਤੱਕ ਪਹੁੰਚ ਨਹੀਂ ਹੈ, ਸਾਡੇ ਗੋਚਰੇ ਵਿੱਚ ਨਹੀਂ, ਅਗੋਚਰ ਹੈ। ਉਹ ਅਗੰਮ ਅਗੋਚਰ ਕਿੱਦਾਂ ਸਮਝ ਆਉਂਦੀ ਹੈ ਉਹਦੀ? ਸ਼ਬਦ ਸ਼ੁੱਧ ਹੋਵੇ। ਇੱਥੇ ਸ਼ੁੱਧ ਦਾ ਅਰਥ ਹੈ, ਸੱਸੇ ਨੂੰ ਔਂਕੜ, ਧੱਦੇ ਨੂੰ ਸਿਹਾਰੀ ਹੈ। ਸ਼ੁੱਧ ਦਾ ਇੱਥੇ ਅਰਥ ਹੈ ਸੋਝੀ। ਉਹ ਅਗੰਮ ਗੋਚਰ ਸ਼ਬਦ ਸ਼ੁੱਧ ਹੋਵੇ, ਅਨ ਦਿਨ ਸੱਚ ਸ਼ਬਦ ਸਲਾਹੀ। ਹਰ ਵੇਲੇ ਦਿਨ ਰਾਤ ਉਹ ਸ਼ਬਦ ਵਿੱਚ ਜੁੜ ਕੇ ਉਹਦੀ ਸਲਾਹੁਣਾ ਕਰੋ, ਹੋਰ ਕੋਈ ਨਾ ਕੀਮਤ ਪਾਵਣੇ, ਹੋਰ ਕਿਸੇ ਕੀਮਤ ਨਾਲ ਉਹ ਪ੍ਰਾਪਤੀ ਉਹਦੀ ਨਹੀਂ ਹੋ ਸਕਦੀ। ਪੜ੍ਹ ਪੜ੍ਹ ਥਾਕੇ ਸ਼ਾਂਤ ਨਾ ਆਈ, ਪਰ ਪੜ੍ਹੇ ਬਹੁਤ ਆ ਪਰ ਸ਼ਾਂਤੀ ਨਹੀਂ ਆਈ। ਪੜ੍ਹ ਪੜ੍ਹ ਥਾਕੇ ਸ਼ਾਂਤ ਨਾ ਆਈ। ਪਾਠ ਤਾਂ ਇੱਕੋ ਹੀ ਬਹੁਤ ਸੀ, ਇੱਕ ਪਾਠ ਵੀ ਕਰ ਲੈਂਦੇ, ਸਮਝ ਕੇ ਕਰ ਲੈਂਦੇ। ਆ ਸੁਖਮਨੀ ਸਾਹਿਬ ਜਿਹੜੇ ਪੜ੍ਹਦੇ ਨਾ, ਪੰਜ ਪੰਜ ਪੜ੍ਹਨੇ ਇੰਨੇ, ਪਤਾ ਨਹੀਂ ਕਿਹੜਾ ਉਹ ਨਵਾਂ ਇੱਕ ਨਮੂਨਾ ਜਿਹਾ ਤਿਆਰ ਕੀਤਾ ਉਹਨਾਂ ਨੇ, ਜਿੱਦਾਂ ਡਾਕਟਰ ਕਰਦੇ ਨਾ ਇੱਕ ਨਮੂਨਾ ਜਿਹਾ ਦਵਾਈਆਂ ਮਿਲਾ ਕੇ, ਇੱਦਾਂ ਦਾ ਉਹਨਾਂ ਤਿਆਰ ਕੀਤਾ ਵੀ ਪੰਜ ਜਪ ਸੁਖਮਨੀ ਸਾਹਿਬ, ਫਿਰ ਜਪਜੀ ਸਾਹਿਬ ਚੌਪਈ, ਫਿਰ ਬਾਬਾ ਦੀਪ ਸਿੰਘ ਦੀ ਫੋਟੋ, ਫਿਰ ਅੱਗੇ ਜੋਤ। ਤੇ ਸਤਿਗੁਰੂ ਮਹਾਰਾਜ ਇੱਥੇ ਬਾਣੀ ਦੇ ਵਿੱਚ ਸਮਝਾਉਂਦੇ। ਹੁਣ ਉਹ 35-35 ਮਿੰਟ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ। ਸੁਖਮਨੀ ਸਾਹਿਬ ਕਹਿੰਦੀ ਆ, ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ। ਪੜ੍ਹ ਪੜ੍ਹ ਥਾਕੇ ਥੱਕ ਗਏ ਆ, ਸ਼ਾਂਤ ਨਾ ਆਈ। ਤ੍ਰਿਸ਼ਨਾ ਜਾਲੇ, ਤ੍ਰਿਸ਼ਨਾ ਦੇ ਸੜੇ ਹੋਏ ਆ, ਸੁਧ ਨਾ ਕਾਈ, ਕਿਸੇ ਗੱਲ ਦੀ ਸੋਝੀ ਨਹੀਂ ਹੈ। ਬਿਖ ਬਹਾਜੇ, ਉਹ ਜ਼ਹਿਰ ਦਾ ਹੀ ਵਪਾਰ ਕਰਦੇ ਆ। ਬਿਖ ਮੋਹ ਪਿਆਸੇ, ਕੂੜ ਬੋਲ ਬਿਖ ਖਾਵਣਿਆ। ਉਹ ਹਮੇਸ਼ਾ ਫਿਰ ਉਹਦੇ ਵਾਸਤੇ ਫਿਰ ਝੂਠ ਬੋਲਦੇ ਆ, ਉਹਦੇ ਜ਼ਹਿਰ ਖਾ ਲਏ। ਗੁਰ ਪ੍ਰਸਾਦੀ ਏਕੋ ਜਾਣਾ, ਕਹਿੰਦੇ ਮੈਂ ਤਾਂ ਗੁਰੂ ਦੀ ਕਿਰਪਾ ਨਾਲ ਇੱਕ ਨੂੰ ਜਾਣਦਾ ਹਾਂ। ਗੁਰ ਪ੍ਰਸਾਦੀ ਏਕੋ ਜਾਣਾ, ਦੂਜਾ ਮਾਰ ਮਨ ਸੱਚ ਸਮਾਣਾ। ਮੈਂ ਅੰਦਰੋਂ ਦੂਜੇ ਨੂੰ ਮਾਰ ਹੀ ਦਿੱਤਾ ਹੈ ਕਿ ਦੂਸਰਾ ਵੀ ਕੋਈ ਹੁੰਦਾ ਹੈ, ਇੱਕੋ ਹੀ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਗੁਰ ਪ੍ਰਸਾਦੀ ਏਕੋ ਜਾਣਾ, ਦੂਜਾ ਮਾਰ ਮਨ ਸੱਚ ਸਮਾਣਾ। ਨਾਨਕ ਏਕੋ ਨਾਮ ਵਰਤੇ ਮਨ ਅੰਤਰ, ਗੁਰ ਪ੍ਰਸਾਦੀ ਪਾਵਣਿਆ। ਇੱਕੋ ਪਰਮੇਸ਼ਰ ਦਾ ਨਾਮ ਜਿਹੜਾ ਹੈ, ਗੁਰੂ ਸਾਹਿਬ ਕਹਿੰਦੇ ਹਰ ਏਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਹਰ ਏਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ। ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਏ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਨਦਿਨ ਹਿਰਦੇ ਹਰ ਨਾਮ ਧਿਆਈਏ। ਨਾਨਕ ਏਕੋ ਨਾਮ ਵਰਤੇ ਮਨ ਅੰਤਰ, ਗੁਰ ਪ੍ਰਸਾਦੀ ਪਾਵਣਿਆ। ਗੁਰੂ ਦੀ ਕਿਰਪਾ ਦੇ ਨਾਲ ਉਸ ਚੀਜ਼ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ, ਬਲਿਹਾਰ ਜਾਂਦਾ ਹਾਂ, ਜਿਹੜੇ ਸੱਚ ਦੇ ਵਿੱਚ ਲੀਨ ਹੋ ਜਾਂਦੇ। ਉਹ ਸੱਚਾ ਹੈ, ਉਹ ਸੱਚ ਸਦਾ ਥਿਰ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।